ਫਾਜ਼ਿਲਕਾ ਦੇ ਕੈਂਟ ਰੋਡ ਤੇ ਬਣੇ ਚਾਣਕਿਆ ਮਾਡਲ ਸਕੂਲ ਵਿਖੇ ਲਾਇਨ ਕਲੱਬ ਵਿਸ਼ਾਲ ਵੱਲੋਂ ਗਣਤੰਤਰ ਦਿਵਸ ਦੇ ਮੌਕੇ ਤੇ ਬੱਚਿਆਂ ਵਿੱਚ ਕੁਇਜ਼ ਕੰਪੀਟੀਸ਼ਨ ਕਰਾਏ ਗਏ। ਇਸ ਮੌਕੇ ਬੋਲਦੇ ਹੋਏ ਲਾਇਨ ਕਲੱਬ ਦੇ ਵਿਸ਼ਾਲ ਅਤੇ ਲਾਇਨ ਕਲੱਬ ਵਿਸ਼ਾਲ ਦੇ ਪ੍ਰਧਾਨ ਅਤੇ ਵੱਖ-ਵੱਖ ਮੈਂਬਰਾਂ ਅਤੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਪੁੱਜੇ ਟਰੱਕ ਆਪਰੇਟਰ ਯੂਨੀਅਨ ਫਾਜ਼ਿਲਕਾ ਦੇ ਅਤੇ ਲਾਧੂਕਾ ਦੇ ਪ੍ਰਧਾਨ ਮਨਜੋਤ ਖੇੜਾ ਨੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨਾਲ ਬੱਚਿਆਂ ਵਿੱਚ ਮੁਕਾਬਲੇ ਦੀ ਭਾਵਨਾ ਵਧਦੀ ਹੈ ਅਤੇ ਅੱਜ ਕੱਲ੍ਹ ਦਾ ਜੋ ਕੰਪੀਟੀਸ਼ਨ ਚੱਲ ਰਿਹਾ ਹੈ, ਉੱਥੇ ਬੱਚਿਆਂ ਨੂੰ ਆਪਦਾ ਲੈਵਲ ਪਤਾ ਲੱਗਦਾ ਹੈ ਵੀ ਅਸੀਂ ਕਿਸ ਲੈਵਲ 'ਤੇ ਖੜ੍ਹੇ ਹਾਂ ਅਤੇ ਇਸ ਤਰ੍ਹਾਂ ਦੇ ਮੁਕਾਬਲਿਆਂ ਨਾਲ ਸਟੇਜ 'ਤੇ ਪਰਫੋਰਮ ਕਰਨ ਦਾ ਬੱਚਿਆਂ ਵਿੱਚ ਹੌਸਲਾ ਵੱਧਦਾ ਹੈ। ਅਤੇ ਇਹ ਕਾਬਲੇ ਤਾਰੀਫ ਹੈ ਕਿ ਚਾਣਕਿਆ ਮਾਡਲ ਸਕੂਲ ਦੇ ਬੱਚਿਆਂ ਵਿੱਚ ਸਟਾਫ ਦੀ ਮਿਹਨਤ ਬੋਲਦੀ ਹੈ, ਕਿਸ ਤਰ੍ਹਾਂ ਸਟਾਫ ਵੱਲੋਂ ਚਾਣਕਿਆ ਮਾਡਲ ਸਕੂਲ ਦੇ ਬੱਚਿਆਂ ਨੂੰ ਮਿਹਨਤ ਕਰਾਈ ਗਈ ਹੈ। ਅਤੇ ਇਸ ਕੁਇਜ਼ ਕੰਪੀਟੀਸ਼ਨ ਤੋਂ ਇਹ ਪਤਾ ਲੱਗਦਾ ਹੈ ਕਿ ਬੱਚਿਆਂ ਵਿੱਚ ਕੁਐਸਚਨਾਂ ਦੇ ਆਨਸਰ ਦੇਣ ਦੀ ਕਿੰਨੀ ਉਤਸੁਕਤਾ ਹੈ ਅਤੇ ਜੋ ਸਵਾਲ ਜਵਾਬ ਕੀਤੇ ਜਾ ਰਹੇ ਹਨ, ਦੇਸ਼ ਦੇ ਗਣਤੰਤਰ ਦਿਵਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਤਿਹਾਸ ਦੀ ਕਿੰਨੀ ਜ਼ਿਆਦਾ ਨੌਲੇਜ ਬੱਚਿਆਂ ਨੂੰ ਸਕੂਲ ਦੇ ਸਟਾਫ ਵੱਲੋਂ ਦਿੱਤੀ ਗਈ ਅਤੇ ਸਕੂਲ ਦੀ ਮੈਨੇਜਮੈਂਟ ਕਮੇਟੀ ਨੇ ਸੁਚੱਜੇ ਢੰਗ ਨਾਲ ਸਟਾਫ ਨੂੰ ਟ੍ਰੇਨਿੰਗ ਦਿੱਤੀ ਅਤੇ ਸਟਾਫ ਵੱਲੋਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਇਸ ਮੁਕਾਬਲਿਆਂ ਵਿੱਚ ਵਿਸ਼ੇਸ਼ ਤੌਰ ਤੇ ਜੱਜ ਵੀ ਬਿਠਾਏ ਗਏ ਅਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਜਿਵੇਂ ਤੁਸੀਂ ਵੇਖ ਰਹੇ ਹੋ, ਅੱਠ ਟੀਮਾਂ ਇਸ ਕੁਇਜ਼ ਕੰਪੀਟੀਸ਼ਨ ਵਿੱਚ ਭਾਗ ਲੈ ਰਹੀਆਂ ਹਨ, ਜਿਸ ਵਿੱਚ ਹਰੇਕ ਟੀਮ ਵਿੱਚ ਚਾਰ ਤੋਂ ਪੰਜ ਬੱਚੇ ਹਿੱਸਾ ਕਰ ਰਹੇ ਹਨ ਅਤੇ ਇਹਨਾਂ ਕੋਲੋਂ ਕੁਐਸਚਨ ਲਾਇਨ ਕਲੱਬ ਵਿਸ਼ਾਲ ਵੱਲੋਂ ਪੁੱਛੇ ਜਾਂਦੇ ਹਨ, ਜੋ ਕਿ ਦੇਸ਼ ਦੇ ਇਤਿਹਾਸ ਨਾਲ ਸੰਬੰਧਿਤ ਹੁੰਦੇ ਹਨ ਵੀ ਦੇਸ਼ ਨੂੰ ਆਜ਼ਾਦੀ ਕਿਸ ਤਰ੍ਹਾਂ ਮਿਲੀ, ਦੇਸ਼ ਦਾ ਕਾਨੂੰਨ ਕਿਵੇਂ ਬਣਿਆ, ਦੇਸ਼ ਦੇ ਕਾਨੂੰਨ ਨਾਲ ਕਿਸ ਕਿਸ ਤਰ੍ਹਾਂ ਦੇ ਲੋਕਾਂ ਨੂੰ ਅਤੇ ਆਮ ਨਾਗਰਿਕ ਨੂੰ ਕਿੰਨਾ ਫਾਇਦਾ ਹੈ ਅਤੇ ਭਾਰਤ ਦੇਸ਼ ਦਾ ਜੋ ਕਾਨੂੰਨ ਹੈ ਬਾਕੀ ਦੇਸ਼ਾਂ ਨਾਲੋਂ ਕਿਵੇਂ ਵਿਲੱਖਣ ਅਤੇ ਵੱਖ ਹੈ, ਜਿਸ ਕਰਕੇ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਲੋਕਤੰਤਰ ਭਾਰਤ ਦੇਸ਼ ਕਿਹਾ ਜਾਂਦਾ ਹੈ। ਇਸ ਸੰਬੰਧ ਵਿੱਚ ਬੱਚਿਆਂ ਨੂੰ ਸਵਾਲ ਪੁੱਛੇ ਗਏ, ਜੋ ਕਿ ਸਵਾਲ ਰਿਟਾਇਰਡ ਪ੍ਰਿੰਸੀਪਲ ਅਸ਼ਵਨੀ ਊਜਾ ਜੀ ਵੱਲੋਂ ਪੁੱਛੇ ਗਏ ਅਤੇ ਜੱਜਾਂ ਵੱਲੋਂ ਉਹਨਾਂ ਵੱਲੋਂ ਦਿੱਤੇ ਗਏ ਸਵਾਲਾਂ ਦੇ ਜਵਾਬਾਂ ਤੇ ਪਹਿਲੇ, ਦੂਜੇ, ਤੀਜੇ ਨੰਬਰ ਦੇ ਬੱਚਿਆਂ ਦੀ ਟੀਮਾਂ ਕੱਢੀਆਂ ਗਈਆਂ ਅਤੇ ਇਨਾਮ ਵੰਡ ਸਮਾਰੋਹ ਵੀ ਕਰਾਇਆ ਗਿਆ। ਇਸ ਮੌਕੇ ਬੋਲਦੇ ਹੋਏ ਵਿਸ਼ੇਸ਼ ਤੌਰ ਤੇ ਸ਼੍ਰੀ ਮਨੋਜ ਨਾਰੰਗ ਅਤੇ ਸਕੂਲ ਦੇ ਡਾਇਰੈਕਟਰ ਯੁਵਰਾਜ ਮੱਕੜ ਅਤੇ ਮੁੱਖ ਮਹਿਮਾਨ ਪ੍ਰਧਾਨ ਟਰੱਕ ਆਪਰੇਟਰ ਯੂਨੀਅਨ ਫਾਜ਼ਿਲਕਾ ਮਨਜੋਤ ਖੇੜਾ ਨੇ ਕਿਹਾ ਕਿ ਇਸ ਤਰ੍ਹਾਂ ਬੱਚਿਆਂ ਵਿੱਚ ਹੌਸਲਾ ਵੱਧਦਾ ਹੈ, ਵਾਕਿਆ ਹੀ ਕਾਬਲੇ ਤਾਰੀਫ ਹੈ। ਅਤੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ, ਦੀਪਕ ਜੀ?
ਅੱਜ ਗਣਤੰਤਰਤਾ ਦਿਵਸ ਵਾਲੇ ਦਿਨ Lions club ਵਿਸ਼ਵ- ਵਿਸ਼ਾਲ ਵੱਲੋਂ ਤੇ Chanakya school ਦੁਆਰਾ ਗਣਤੰਤਰ ਦਿਵਸ ਦੇ ਕੁਇਜ਼ competition ਕੀਤਾ ਗਿਆ।
Bhagat Singh का स्मारक कहां पर स्थित है? Bhagat Singh Memorial is situated at which place? Amritsar, Ludhiana, Gurdaspur, Firozpur.
ਆ ਜਿਹੜਾ ਗਣਤੰਤਰਤਾ ਦਿਵਸ ਹੈ, ਇਹਦੇ ਮਹੱਤਵਤਾ ਬਾਰੇ ਦੱਸਿਆ ਗਿਆ।
Firozpur is the correct answer.
ਆ ਮਹੱਤਵਤਾ ਆਪਣੇ ਨਿਰਮਾਤਾ, ਜਿਨ੍ਹਾਂ ਨੇ ਦੇਸ਼ ਦੇ ਨਿਰਮਾਣ ਕੀਤਾ ਹੈ, ਜਿਨ੍ਹਾਂ ਨੇ ਆਪਣਾ ਸੁਤੰਤਰਤਾ ਦਿੱਤੀ ਹੈ, ਜਿਹਨਾਂ ਕਿ ਆਪਣਾ ਸੰਵਿਧਾਨ, ਜਿਹਦੇ ਸੰਵਿਧਾਨ ਵਿੱਚ ਆਪਣੇ ਇਹਦੇ ਸਾਰਾ ਗਣਤੰਤਰਤਾ ਦਿਵਸ ਬਾਰੇ ਪੂਰਾ ਮਹੱਤਵ ਦੱਸਿਆ ਗਿਆ ਹੈ।
Next team, next question for team five, team Ganga. Kakori conspiracy case took place in which year? Kakori
ਆਪਾਂ ਨੂੰ
ਬੱਚਿਆਂ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਜੀ?
षड्यंत्र कांड किस साल हुआ था?
ਬੱਚਿਆਂ ਦੀ ਪਰਫਾਰਮੈਂਸ ਬਹੁਤ ਵਧੀਆ ਚੱਲ ਰਹੀ ਹੈ ਕੁਇਜ਼ ਕੰਪੀਟੀਸ਼ਨ ਵਿੱਚ।
उन्नीस सौ बीस, उन्नीस सौ पच्चीस, उन्नीस सौ तीस,
ਐਕਸੀਲੈਂਟ।
ਕੀ ਲੱਗਦਾ ਵੀ ਸਕੂਲ ਵੱਲੋਂ ਜੋ ਬੱਚਿਆਂ ਨੂੰ ਸਿੱਖਿਆ ਦਿੱਤੀ ਗਈ ਤੇ ਜੋ ਲਾਇਨ ਕਲੱਬ ਵਿਸ਼ਾਲ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਮੇਲ ਖਾਂਦਾ ਜੀ?
ਬਿਲਕੁਲ ਖਾਂਦਾ ਜੀ। ਆ ਬੱਚਿਆਂ ਨੂੰ ਗਣਤੰਤਰਤਾ ਦਿਵਸ ਬਾਰੇ ਦੱਸਣਾ ਚਾਹੀਦਾ ਹੈ, ਜਿਹੜੇ ਆਪਣੇ ਅ, ਨਿਰਮਾਤਾ ਨੇ, ਜੋ ਜੋ ਉਹਨਾਂ ਦੀ ਬਲੀਦਾਨ ਹੈ ਜਾਂ ਉਹਨਾਂ ਨੇ ਜੋ ਅੱਗੇ ਪ੍ਰੋਗਰੈਸ ਕਰਨੀ ਹੈ, ਉਹਦੇ ਵਾਸਤੇ ਆਹ ਦਿਵਸ ਆਪ ਉਹਨਾਂ ਨੂੰ ਪ੍ਰੇਰਿਤ ਕਰਦਾ ਹੈ।
Thank you. ਕਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਲਾਇਨਸ ਕਲੱਬ ਵਿਸ਼ਾਲ ਵੱਲੋਂ ਰੱਖਿਆ ਗਿਆ ਜੀ?
ਵਿਸ਼ਾਲ ਵੱਲੋਂ ਅੱਜ ਫੀਐਸਟਾ ਦਾ ਆਯੋਜਨ ਕੀਤਾ ਗਿਆ CHANAKYA SCHOOL ਦੇ ਪ੍ਰਾਂਗਣ ਵਿੱਚ। ਸਾਡੇ ਅ, ਬਹੁਤ ਹੀ ਕਲੋਜ਼ ਭਰਾ ਯੁਵਰਾਜ ਮੱਕੜ ਜੀ ਔਰ ਉਹਨਾਂ ਦੇ ਪੂਰੇ ਪਰਿਵਾਰ ਦੁਆਰਾ ਇਸ ਫੰਕਸ਼ਨ ਨੂੰ ਜਿਹੜਾ ਹੈ ਸਿਰੇ ਚੜ੍ਹਾਉਣ ਦੇ ਵਾਸਤੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਗਿਆ ਹੈ। ਸਕੂਲ ਦੇ ਸਾਰੇ ਬੱਚਿਆਂ ਨੂੰ ਦੇਸ਼ ਭਗਤੀ ਦੇ ਨਾਲ ਅ, ਆਪਣੀ ਜਿਹੜੀ ਅ, ਆਪਣੀ ਜਿਹੜੀ ਮੂਵਮੈਂਟ ਸੀਗੀ ਸੁਤੰਤਰਤਾ ਦੀ, ਉਹਦੇ ਦੌਰਾਨ, ਸੰਵਿਧਾਨ ਬਣਾਉਣ ਦੇ ਦੌਰਾਨ ਜੋ ਜੋ ਅ, ਪ੍ਰਸ਼ਨੋੱਤਰੀਆਂ ਦੇ ਵਿੱਚ ਕੁਐਸਚਨ ਪਾਏ ਗਏ ਨੇ, ਉਹਨਾਂ ਦਾ ਮਕਸਦ ਸਿਰਫ ਇਹ ਹੈ ਕਿ ਬੱਚਿਆਂ ਦੇ ਵਿੱਚ ਦੇਸ਼ ਭਗਤੀ ਆਦਿ ਜਿਹੜੀ ਹਿਸਟਰੀ ਹੈ, ਉਹਦੇ ਬਾਰੇ ਜਾਣਨ ਦਾ ਜਨੂੰਨ ਮਿਲੇ, ਟੀਮ ਵਰਕ ਦੇ ਨਾਲ ਮਿਲ ਕੇ ਕੰਮ ਕਰਨ ਦਾ ਮੌਕਾ ਮਿਲੇ। ਇਸ ਬਿਹਾਫ ਉੱਪਰ ਅੱਠ ਟੀਮਾਂ ਬਣਾਈਆਂ ਗਈਆਂ ਚਾਰ ਚਾਰ ਬੱਚਿਆਂ ਦੀਆਂ, ਕਿ ਹਰ ਕਲਾਸ ਤੋਂ ਇੱਕ ਇੱਕ ਬੱਚਾ ਪਿਕ ਕੀਤਾ ਗਿਆ ਤਾਂ ਕਿ ਉਹਨਾਂ ਦੇ ਵਿੱਚ ਆਪਸ ਵਿੱਚ ਮਿਲ ਜੁਲ ਕੇ ਰਹਿਣ ਦੀ ਪ੍ਰੇਰਨਾ ਉਹਨਾਂ ਨੂੰ ਮਿਲ ਸਕੇ। ਕੰਪੀਟੀਸ਼ਨ ਦੇ ਵਿੱਚ ਤਿੰਨ ਅ, ਜੋ ਹੈ ਫਸਟ, ਸੈਕੰਡ, ਥਰਡ ਨਿਕਾਲੇ ਜਾਣਗੇ। ਹਰ ਪਾਰਟਿਸਪੈਂਟ ਨੂੰ ਜਿਹੜਾ ਹੈ ਪ੍ਰਾਈਜ਼ ਦਿੱਤੇ ਜਾਣਗੇ ਤਾਂ ਕਿ ਉਹ ਮੋਟੀਵੇਟ ਹੋਣ, ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਲਈ ਬੱਚਿਆਂ ਦਾ ਜਿਹੜਾ ਹੈ ਹੌਸਲਾ ਹੋਰ ਜ਼ਿਆਦਾ ਵੱਧ ਸਕੇ। ਆਉਣ ਵਾਲੇ ਟਾਈਮ ਇਸ ਸਟੇਜ ਨੂੰ ਹੋਰ ਵਧੀਆ ਵਧੀਆ ਕਲਾਕਾਰ ਆਪਣੇ ਫਾਜ਼ਿਲਕਾ ਦੇ ਵਿੱਚ ਮਿਲ ਸਕਣ, ਉਹਨਾਂ ਦੀ ਜਿਹੜੀ ਅ, ਜਿਹੜੀ ਅੰਦਰ ਅ, ਥੋੜ੍ਹੀ ਉਹ ਹੁੰਦੀ ਹੈ ਕਿ ਸਟੇਜ ਤੇ ਜਾਣ ਦਾ ਫੀਅਰ ਹੁੰਦਾ ਹੈ, ਫੋਬੀਆ ਹੁੰਦਾ, ਉਹ ਦੂਰ ਹੋ ਸਕੇ।
ਜੀ ਮਨੋਜ ਜੀ ਮੱਕੜ ਸਾਹਿਬ, ਜਿਵੇਂ ਇਹਨਾਂ ਨੇ ਦੱਸਿਆ ਵੀ ਇੱਕ ਪ੍ਰੋਗਰਾਮ ਕਰਾਇਆ ਗਿਆ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਸਕੂਲ ਦੇ ਵਿੱਚ ਇਹਨਾਂ ਦਾ?
ਜੀ, ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਵੀ ਲਾਇਨਸ ਕੈਸਟ ਤੇ ਟੀਚਰ ਟ੍ਰੇਨਿੰਗ ਕਰਵਾਈ ਸੀਗੀ, ਉਹ ਵੀ ਬਹੁਤ ਅੱਛੀ ਹੋਈ ਸੀਗੀ। ਇਹਨਾਂ ਦੇ ਸਹਿਯੋਗ ਨਾਲ ਚੱਲ ਰਹੀ, ਬਹੁਤ ਅੱਛਾ ਲੱਗ
ਕਿ ਲਾਇਨ ਕਲੱਬ ਦੇ ਕੰਮ ਕਿਸ ਤਰ੍ਹਾਂ ਦੇ ਨੇ ਸਮਾਜ ਵਿੱਚ ਜੀ?
ਬਹੁਤ ਵਧੀਆ ਚੱਲ ਰਹੀ, ਬਹੁਤ ਅੱਛੇ ਅੱਛੇ ਦਿਨ ਲੱਗੇ ਉਹਨੇ ਦੀ ਕਰਵਾ ਰਹੇ।
ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਪ੍ਰਧਾਨ ਜੀ ਅੱਜ?
ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਉਹ ਰੱਖਿਆ ਗਿਆ ਕੁਇਜ਼ ਫੀਸਟਾ। ਇਹ ਛੱਬੀ ਜਨਵਰੀ ਆਪਣੇ ਗਣਤੰਤਰ ਦਿਵਸ ਦੇ ਅ, ਸਬੰਧ ਦੇ ਵਿੱਚ ਹੈ, ਜਿਹਦੇ ਵਿੱਚ ਅ- ਬੱਚਿਆਂ ਤੋਂ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਦੀ ਆਪਾਂ ਜਿਹੜਾ ਹਿਸਟਰੀ ਦੇ ਰਿਲੇਟਡ ਤੇ ਉਹਦੇ ਸੰਬੰਧੀ ਜਿਹੜੇ ਕੁਐਸਚਨ ਕਰਕੇ ਉਹਨਾਂ ਦੇ ਕੁਇਜ਼ ਰੱਖੇ ਗਏ।
ਇਸ ਨਾਲ ਕਿਸ ਤਰ੍ਹਾਂ ਦੇ ਬੱਚਿਆਂ ਦੇ ਵਿੱਚ ਪੈਦਾ ਹੁੰਦੀ ਸੀ ਰੁਚੀ ਰੁਚੀ ਜੀ?
ਸਰ, ਇਹਦੇ 'ਚ ਕਈ ਤਰ੍ਹਾਂ ਦੀਆਂ ਭਾਵਨਾਵਾਂ ਪੈਦਾ ਹੁੰਦੀਆਂ ਨੇ। ਇੱਕ ਤਾਂ ਇੱਕ ਹੈਲਦੀ ਕੰਪੀਟੀਸ਼ਨ ਦੀ, ਨਾਲ ਨਾਲ ਆਪਣੀ ਹਿਸਟਰੀ ਨਾਲ ਜਾਣਦਾ ਹੈ ਬੱਚਾ ਕਿ ਆਪਣੇ ਜਿਹੜੇ ਕ੍ਰਾਂਤੀਕਾਰੀਆਂ ਨੇ ਜਾਂ ਆਪਣੇ ਕਈ ਜਿਹੜੀ ਆਜ਼ਾਦੀ ਵਾਸਤੇ ਕੀ ਕੀ ਮੁਸ਼ਕਲਾਂ ਪੇਸ਼ ਆਈਆਂ ਤੇ ਕਿਸ ਤਰ੍ਹਾਂ ਆਪਾਂ ਆਜ਼ਾਦੀ ਪ੍ਰਾਪਤ ਕੀਤੀ। ਟੋਟਲ ਅੱਠ ਟੀਮਸ ਨੇ। ਅੱਠਾਂ ਟੀਮਾਂ ਦੇ ਵਿੱਚ ਅਸੀਂ ਟੋਟਲ ਉਹਦੇ ਵਿੱਚ ਵੀ ਅਸੀਂ ਕਲਾਸਿਸ ਨੂੰ ਲਗਭਗ ਸਾਰੇ ਸਕੂਲ ਦੀ ਅਲੱਗ-ਅਲੱਗ ਕਲਾਸਿਸ ਨੂੰ ਪਾਰਟਿਸਿਪੇਟ ਕਰਨ ਵਾਸਤੇ ਕਿਹਾ। ਹਰ ਟੀਮ ਦੇ ਵਿੱਚ ਇੱਕ ਫਿਫਥ ਕਲਾਸ ਦਾ ਬੱਚਾ ਹੈ, ਸਿਕਸਥ ਜਾਂ ਸੈਵਨਥ ਵਿੱਚੋਂ ਇੱਕ ਬੱਚਾ ਲਿਆ ਗਿਆ, ਏਟਥ ਕਲਾਸ ਦਾ ਤੇ ਨਾਈਨਥ ਕਲਾਸ ਦਾ। ਮਤਲਬ ਹਰ ਟੀਮ ਦੇ ਵਿੱਚ ਅਲੱਗ-ਅਲੱਗ ਕਲਾਸਿਸ ਦੇ ਬੱਚੇ ਲੈ ਕੇ ਇਕੁਅਲ ਟੀਮ ਟੀਮਸ ਕਰਕੇ ਉਹਨਾਂ ਨੂੰ ਉਹਨਾਂ ਦੇ ਵਿੱਚ ਆਪਸੀ ਅ, ਜਿਹੜੀ ਪ੍ਰੋਪਰ ਸਹਿਭਾਗਤਾ ਦਾ ਵੀ ਉਹਨਾਂ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਦੇ ਨਾਲ ਨਾਲ ਸਹਿਭਾਗਿਤਾ ਵੀ, ਕਿਸ ਤਰ੍ਹਾਂ ਅਸੀਂ ਆਪਸ ਦੇ ਵਿੱਚ ਰਲ ਮਿਲ ਕੇ ਕੁਐਸਚਨਸ ਦੇ ਆਨਸਰ ਦੇਣੇ ਨੇ, ਸਾਰੀਆਂ ਭਾਵਨਾਵਾਂ ਪੈਦਾ ਹੁੰਦੀਆਂ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸੰਜੀਵ ਗਰੋਵਰ ਜੀ।
As a
as a ਮੈਂ ਪ੍ਰੈਜ਼ੀਡੈਂਟ ਲਾਇਨਸ ਕਲੱਬ ਫਾਜ਼ਿਲਕਾ ਵਿਸ਼ਾਲ।
Thank you sir.
ਪਬਲਿਕ ਡੇ ਦੇ ਉਪਲਕਸ਼ 'ਚ ਇੱਕ ਕੁਇਜ਼ ਫੈਸਟਾ CHANAKYA SCHOOL FAZILKA 'ਚ ਫੰਕਸ਼ਨ ਆਰਗੇਨਾਈਜ਼ ਲਾਇਨਸ ਕਲੱਬ ਵਿਸ਼ਾਲ ਵੱਲੋਂ ਜੋ ਕਰਿਆ ਗਿਆ, ਬਹੁਤ ਅੱਛਾ ਇੱਕ ਮੈਂ ਕਹਿ ਸਕਦਾ ਅੱਛੇ ਐਫਰਟਸ ਹੈ। ਬੜੀ ਨੌਲੇਜ ਬੱਚਿਆਂ 'ਚ ਮਤਲਬ ਅਸੀਂ ਦੇਖ ਰਹੇ ਹਾਂ, ਬੜੀ ਅੱਛੀ ਅਹ, ਮਤਲਬ ਬੜਾ ਅੱਛਾ ਕੁਇਜ਼ ਕੰਪੀਟੀਸ਼ਨ ਚੱਲ ਰਿਹਾ ਹੈ। ਸੋ ਅਹ, ਸਾਰੇ ਬੱਚਿਆਂ 'ਚ ਵੀ ਇਸ ਚੀਜ਼ ਦਾ ਬਹੁਤ ਉਤਸ਼ਾਹ ਹੈ, ਜੋਸ਼ ਹੈ ਕਿ ਸਾਨੂੰ ਅਹ, ਕੋਈ ਬੜਾ ਹੀ ਟਿਪੀਕਲ ਕੁਐਸਚਨ ਪੁੱਛਣ ਔਰ ਅਸੀਂ ਆਨਸਰ ਦਈਏ। ਸੋ ਅਸੀਂ ਵੀ ਇਸ ਚੀਜ਼ ਤੋਂ ਬੜੇ ਐਨਕਰੇਜ ਔਰ ਬੜੇ ਮੋਟੀਵੇਟ ਹੋ ਰਹੇ ਹਾਂ ਕਿ lack of knowledge is nothing, knowledge ਹੋਣੀ ਬਹੁਤ ਜ਼ਰੂਰੀ ਹੈ। ਦੇਖੋ, ਇਹਨਾਂ ਬੱਚਿਆਂ 'ਚ ਹੀ ਅ, ਦੇਸ਼ ਦਾ ਭਵਿੱਖ ਹੈ। ਸੋ ਬਹੁਤ ਅੱਛਾ ਲੱਗਿਆ ਜੋ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ।
ਜਿਸ ਤਰ੍ਹਾਂ ਦਾ ਇਹ ਕੰਮ ਕੀਤਾ ਜਾ ਰਿਹਾ, ਉਹਨਾਂ ਨਾਲ ਕੀ ਲੱਗਦਾ ਹੈ ਬੱਚਿਆਂ 'ਚ ਕਿਸ ਤਰ੍ਹਾਂ ਦੀ ਭਾਵਨਾ ਪੈਦਾ ਹੋ ਸਕਦੀ ਹੈ?
ਬਿਲਕੁਲ, ਜਦੋਂ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗੂਗਾ ਕਿ ਆਉਣ ਵਾਲੇ ਜਿਹੜੇ ਕੰਪੀਟੀਟਿਵ ਐਗਜ਼ਾਮਸ ਹੈ, ਉਹਨਾਂ 'ਚ ਇਸ ਚੀਜ਼ ਦਾ ਬਹੁਤ ਜ਼ਿਆਦਾ ਇਹਨਾਂ ਨੂੰ ਫਾਇਦਾ ਮਿਲੇਗਾ ਔਰ ਬਹੁਤ ਜ਼ਿਆਦਾ ਅਹ, ਮਤਲਬ ਕਿ ਇਹੀ ਸਿਲੇਬਸ ਹੈ। ਸੋ, ਅ, ਬੱਚੇ ਇਹਨਾਂ ਚੀਜ਼ਾਂ ਨਾਲ ਜੁੜੇ ਰਹਿਣ ਤਾਂ ਅੱਗੇ ਦੇਸ਼ ਦਾ ਫਿਊਚਰ ਨੇ ਇਹਨਾਂ ਲਈ ਬੈਟਰ।
CHANAKYA SCHOOL ਦੇ ਬੱਚੇ ਨੇ, ਉਹਨਾਂ ਦੇ ਅਧਿਆਪਕਾਂ ਵੱਲੋਂ ਜੋ ਮਿਹਨਤ ਕੀਤੀ ਗਈ ਹੈ, ਸਟਾਫ ਵੱਲੋਂ, ਮੈਨੇਜਮੈਂਟ ਵੱਲੋਂ, ਕਿਸ ਤਰ੍ਹਾਂ ਬੋਲਦੀ ਹੈ?
ਹਾਂ, ਠੀਕ ਹੈ। ਦੇਖੋ, ਹਜੇ ਤਾਂ ਹੁਣ ਹੀ ਫੰਕਸ਼ਨ ਸਟਾਰਟ ਹੋਇਆ ਹੈ, ਬਾਕੀ ਦੇਖਦੇ ਹਾਂ, ਠੀਕ ਹੈ।
Thank you sir. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।